ਪਰਮਾਤਮਾ ਦੀ ਕੁਦਰਤੀ ਆਫਤਾਂ ਹੜ੍ਹਾਂ ਨੂੰ ਰੋਕਣ ਦੇ ਲਈ ਲੁਧਿਆਣਾ ਮਾਡਲ ਟਾਊਨ ਵਿਖੇ Model Town Market Welfare Society ਦੇ ਸਮੁੱਚੇ ਦੁਕਾਨਦਾਰਾਂ ਵੱਲੋਂ ਹੜ੍ਹਾਂ ਨੂੰ ਰੋਕਣ ਦੇ ਸਰਬੱਤ ਦੇ ਭਲੇ ਲਈ ਅਰਦਾਸ ਕੀਤੀ ਗਈ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ, ਜਿਸ ਨੂੰ ਰੋਕਣ ਦੇ ਲਈ ਸਮੁੱਚਾ ਪੰਜਾਬ ਜਿੱਥੇ ਵੱਖ-ਵੱਖ ਤਰੀਕਿਆਂ ਦੇ ਨਾਲ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰ ਰਿਹਾ ਹੈ। ਅੱਜ ਅਸੀਂ ਵੀ ਉਸ ਵਾਹਿਗੁਰੂ ਅੱਗੇ ਅਰਦਾਸ ਕੀਤੀ ਹੈ ਕਿ ਪੰਜਾਬ ਦੇ ਲੋਕਾਂ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ। Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।
ਮੈਂ ਦਲਜੀਤ ਸਿੰਘ ਟੱਕਰ, ਪ੍ਰਧਾਨ Model Town Market Welfare Society, ward number ਇਕਵੰਜਾ ਤੋਂ। ਮੈਂ ਸਾਰੇ ਆਏ ਵੀਰਾਂ ਦਾ ਪਹਿਲੇ ਧੰਨਵਾਦ ਕਰਦਾ, ਮੀਡੀਆ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਰੂਬਰੂ ਹੋਣ ਦਾ ਮੌਕਾ ਦਿੱਤਾ। ਅੱਜ ਅਸੀਂ ਅਰਦਾਸ ਕੀਤੀ ਹੈ ਸਰਬੱਤ ਦੇ ਭਲੇ ਦੀ। ਜਿਹੜੇ ਹੜ੍ਹ ਪੀੜਤਾਂ ਨਾਲ ਦਿੱਕਤਾਂ ਹੋਈਆਂ ਹੋਈਆਂ ਇਸ ਟਾਈਮ ਪੰਜਾਬ 'ਚ, ਜੋ ਮਾਹੌਲ ਚੱਲ ਰਿਹਾ ਹੜ੍ਹ ਹੜ੍ਹ ਨਾਲ ਹਰ ਬੰਦਾ ਪਰੇਸ਼ਾਨ ਹੈ, ਉਹਨਾਂ ਵਾਸਤੇ ਅੱਜ ਪ੍ਰਮਾਤਮਾ ਅੱਗੇ ਬੇਨਤੀ ਕੀਤੀ ਹੈ ਵੀ ਪ੍ਰਮਾਤਮਾ ਉਹਨਾਂ ਨੂੰ ਲਾਹੇ ਲਾਏ ਹੁਣ ਫਟਾਫਟ ਸਪੀਡ ਨਾਲ ਉਹਨਾਂ ਨੂੰ ਦੁਬਾਰਾ ਮੁੜ ਤੇ ਆਪਣੀ ਲਾਈਨ ਤੇ ਲਿਆਵੇ। ਜੋ ਹਾਲਾਤ ਚੱਲ ਰਹੇ ਨੇ ਅੱਜ, ਉਹ ਸਾਰਿਆਂ ਨੂੰ ਪਤਾ ਇਸ ਚੀਜ਼ ਦਾ। ਸੋ ਅੱਜ ਤੋਂ ਹਫ਼ਤਾ ਕੁ ਪਹਿਲੇ ਇੱਕ ਮੈਂ ਅਪੀਲ ਵੀ ਕੀਤੀ ਸੀ ਮਾਲੀ ਮਦਦ ਵਾਸਤੇ, ਲੋਕਾਂ ਨੇ ਬਹੁਤ ਵੱਧ ਚੜ੍ਹ ਕੇ ਮਾਲੀ ਮਦਦ ਕੀਤੀ, ਦਵਾਈਆਂ ਭੇਜੀਆਂ। ਸੋ ਧੰਨਵਾਦ ਸਾਰੇ ਵੀਰਾਂ ਦਾ ਇਸ ਗੱਲੋਂ, ਸਪੈਸ਼ਲ thanks ਜੀ। ਹਾਂਜੀ, ਅੱਜ Model Town Market Welfare Society ਇੱਕ ਨਵੀਂ ਟੀਮ ਦਾ ਗਠਨ ਕੀਤਾ ਜੀ, ਜਿਹਦੀ ਪ੍ਰਧਾਨਗੀ ਸਾਰਿਆਂ ਨੇ ਰਲ ਕੇ ਮੈਨੂੰ ਦਿੱਤੀ ਹੈ। ਸਾਰਿਆਂ ਦਾ ਧੰਨਵਾਦ ਤੇ ਇੱਕ ਵਾਅਦਾ ਕਰੂੰਗਾ ਇਸ ਗੱਲੋਂ, ਤੁਹਾਡੀ ਸੇਵਾ 'ਚ ਹਮੇਸ਼ਾ ਖੜਾ ਰਿਹਾ ਤੇ ਅੱਗੇ ਵੀ ਖੜਾ ਰਹੂੰਗਾ ਜੀ ਇਸ ਗੱਲੋਂ।
ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਾਲੀਗੰਜ ਟ੍ਰੇਡਰ ਐਸੋਸੀਏਸ਼ਨ ਦਾ ਆ ਪ੍ਰਧਾਨ ਰਿੰਕਾ ਪਾਸੀ। ਇਹ ਜਿਹੜਾ ਅੱਜ ਮਾਡਲ ਟਾਊਨ ਦੇ ਦੁਕਾਨਦਾਰ ਵੀਰਾਂ ਨੇ ਜਿਹੜਾ ਇਹ ਫੈਸਲਾ ਲਿੱਤਾ ਆ ਦਲਜੀਤ ਸਿੰਘ ਜੀ ਟੱਕਰ ਜੀ ਨੂੰ ਪ੍ਰਧਾਨ ਬਣਾਉਣ ਦਾ, ਇਹ ਬਹੁਤ ਹੀ ਵਧੀਆ ਫੈਸਲਾ ਆ, ਕਿਉਂਕਿ ਦਲਜੀਤ ਸਿੰਘ ਟੱਕਰ ਜ਼ਮੀਨ ਨਾਲ ਜੁੜੇ ਹੋਏ ਕਾਰਿਆਕਰਤਾ ਆ। ਮੈਂ ਦੇਖਦਾ ਆ ਕਿ ਜਦੋਂ ਦੀ ਵੀ ਮੈਨੂੰ ਪ੍ਰਧਾਨ ਬਣਾਇਆ ਤੇ ਜਦੋਂ ਇਹ ਵੀ ਕੋਈ ਕੰਮ ਹੁੰਦਾ ਆ, ਇਹ ਮੇਰੇ ਤੋਂ ਵੀ ਪਹਿਲੋਂ ਮੋਹਰੇ ਹੋ ਕੇ ਉਹ ਕੰਮ ਨੂੰ ਕਰਦੇ ਆ ਆ ਤੇ ਇਹਨਾਂ ਨੇ ਪਿੱਛੇ ਜੇ ਇਲੈਕਸ਼ਨ ਦੇ ਵਿੱਚ ਵੀ ਮੰਨ ਲਓ ਇੰਨੀ ਵਧੀਆ ਗਿਣਤੀ ਦੇ ਵਿੱਚ ਮੰਨ ਲਓ ਵੋਟਾਂ ਹਾਸਲ ਕੀਤੀਆਂ ਬਗੈਰ ਤਿਆਰੀ ਤੋਂ। ਜਿਹੜਾ ਇਹ ਦੁਕਾਨਦਾਰ ਭਰਾਵਾਂ ਦਾ ਇਹ ਜਿਹੜਾ ਇਹਨਾਂ ਦੇ ਜਿਹੜੀ ਇਹ ਕੀਤਾ ਵਿਸ਼ਵਾਸ ਆ, ਮੈਨੂੰ ਇਹ ਇਹਨਾਂ ਦੇ ਉੱਤੇ ਪੂਰਾ ਉਤਰੂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਗਵਿੰਦਰਪਾਲ ਸਿੰਘ। ਅੱਜ ਸਾਰੇ ਦੁਕਾਨਦਾਰਾਂ ਵੱਲੋਂ, ਮਾਡਲ ਟਾਊਨ ਦੇ ਦੁਕਾਨਦਾਰਾਂ ਵੱਲੋਂ ਅਸੀਂ ਅੱਜ ਇਕੱਠੇ ਹੋ ਕੇ ਅੱਜ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਹੈ, ਜਿਹੜੇ ਸਾਡੇ ਵੀਰ ਭੈਣ ਭਰਾ ਸਾਡੀਆਂ ਮਾਤਾਵਾਂ ਹੜ੍ਹ ਦੇ ਵਿੱਚ ਬਹੁਤ ਭਾਰੀ ਨੁਕਸਾਨ ਦੇ ਨਾਲ ਉਹ ਤਸੀਹਾ ਝੱਲ ਰਹੀਆਂ ਨੇ। ਅਸੀਂ ਅੱਜ ਰਲ ਕੇ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਹੈ, ਗੁਰੂ ਮਹਾਰਾਜ ਨੂੰ ਅਰਦਾਸ ਕੀਤੀ ਹੈ, ਗੁਰੂ ਮਹਾਰਾਜ ਉਹਨਾਂ ਨੂੰ ਬਲ ਸਮਰੱਥਾ ਬਖਸ਼ੋ ਕਿ ਤਾਂ ਜੋ ਉਹ ਆਪਣੇ ਪੈਰਾਂ ਤੇ ਦੁਬਾਰਾ ਖੜੇ ਹੋ ਕੇ ਉਹ ਆਪਣਾ ਘਰ ਦਾ ਪੇ- ਪੇਟ ਪਾਲ ਸਕਣ, ਆਪਣੇ ਕੰਮਕਾਜ ਕਰ ਸਕਣ। ਸਾਰਿਆਂ ਵੱਲੋਂ ਅਸੀਂ ਦੇਖ ਰਹੇ ਹਾਂ, ਸਾਰੀਆਂ ਐਸੋਸੀਏਸ਼ਨਾਂ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਪਾ ਰਹੀਆਂ। ਸਾਡੀ ਵੀ ਇੱਕ ਮਾਡਲ ਟਾਊਨ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ ਇੱਕ ਹਰ ਬੰਦੇ ਨੇ ਆਪਣੇ ਵੱਲੋਂ ਇਸ ਸੇਵਾ ਦੇ ਵਿੱਚ ਹਿੱਸਾ ਲਿਆ ਹੈ ਤੇ ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਫੈਸਲਾ ਕੀਤਾ ਕਿ ਅਸੀਂ ਅੱਜ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਕਿਉਂਕਿ ਗੁਰੂ ਦੇ ਅਰਦਾਸ 'ਚ ਕੀਤੀ ਹੋਈ ਅਰਦਾਸ ਖਾਲੀ ਨਹੀਂ ਜਾਂਦੀ। ਹਰ ਬੰਦਾ ਜਦੋਂ ਕ- ਸੱਚੇ ਮਨ ਨਾਲ ਅਰਦਾਸ ਕਰਦਾ ਹੈ, ਗੁਰੂ ਮਹਾਰਾਜ ਉਹਦੀ ਅਰਦਾਸ ਜ਼ਰੂਰ ਸੁਣਦੇ ਨੇ ਤੇ ਉਹਨਾਂ ਨੂੰ ਉਹਨੂੰ ਲੇਖੇ ਲਾਣਗੇ। ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਪਰਮਾਤਮਾ ਉਹਨਾਂ ਨੂੰ ਜਲਦੀ ਹੀ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇਗਾ, ਜਲਦੀ ਹੀ ਬਲ ਬਖਸ਼ੇਗਾ, ਤਾਂ ਜੋ ਉਹ ਆਪਣੇ ਪੈਰਾਂ ਤੇ ਦੁਬਾਰਾ ਖੜੇ ਹੋ ਸਕਣ। ਅੱਜ ਮਾਡਲ ਟਾਊਨ ਦੇ ਦੁਆਰਾ ਇੱਕ ਨਵੀਂ ਇੱਕ ਅਸੀਂ ਸੰਗਠਨ ਕੀਤਾ ਮਾਰਕੀਟ ਦਾ, ਵੈਲਫੇਅਰ ਐਸੋਸੀਏਸ਼ਨ ਦਾ, ਜਿਹਦੇ ਵਿੱਚ ਦਾਸ ਉੱਥੋਂ ਮੀਤ ਪ੍ਰਧਾਨ ਦੇ ਕਰਕੇ ਸੇਵਾ ਕਰੇਗਾ। ਤੇ ਮੇਰੀ ਇੱਥੇ ਮਾਡਲ ਟਾਊਨ ਮਾਰਕੀਟ ਦੇ ਸਾਡਾ ਉਪਰਾਲਾ ਹੈ ਕਿ ਅਸੀਂ ਮਾਡਲ ਟਾਊਨ ਮਾਰਕੀਟ ਦੇ ਡਿਵੈਲਪਮੈਂਟ ਦੇ ਜੋ ਕੰਮ ਰੁਕੇ ਹੋਏ ਸੀ, ਜੋ ਨਹੀਂ ਹੋ ਰਹੇ ਸੀਗੇ, ਅਸੀਂ ਉਹ ਵੱਧ ਚੜ੍ਹ ਕੇ ਇਸ ਮਾਰਕੀਟ ਨੂੰ ਹੋਣਹਾਰ ਬਣਾਵਾਂਗੇ। ਅਸੀਂ ਉਸ ਮਾਰਕੀਟ ਦੇ ਦੁਕਾਨਦਾਰਾਂ ਦੇ ਨਾਲ ਮੌਕੇ ਤੇ ਖੜਾਂਗੇ, ਤਾਂ ਜੋ ਜਿਹੜਾ ਵਪਾਰ ਹੈ ਉਹਨੂੰ ਹੋਰ ਬੁਲੰਦੀਆਂ ਤੇ ਲਿਜਾਇਆ ਜਾ ਸਕੇ। ਹਰ ਬੰਦੇ ਦੇ ਨਾਲ ਖੜ ਕੇ ਮਾਡਲ ਟਾਊਨ ਮਾਰਕੀਟ ਦੀ ਅਸੀਂ ਉਸ ਦੇ ਵਿੱਚ ਪੂਰਾ ਯੋਗਦਾਨ ਪਾਵਾਂਗੇ।